The summer news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤਪਿਨ ਮਲਹੋਤਰਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਤੇ ਉਹਨਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਨਜ਼ਰ ਆ ਰਹੇ ਨੇ ਤੇ ਉਹ ਸਿੱਧਾ ਸਿੱਧਾ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀਗੇ, ਉਹਨਾਂ ਤੋਂ ਕੋਈ ਵੀ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ ਜਾ ਰਿਹਾ, ਪੰਜਾਬ ਦੇ ਲੋਕਾਂ ਨੂੰ ਧੋਖਾ ਦਿੱਤਾ ਗਿਆ। ਆਖਰ ਵੇਖਿਆ ਜਾਏ ਤਾਂ ਅਕਾਲੀ ਦਲ ਦੇ ਇਸ ਪੰਜਾਬ ਬਚਾਓ ਯਾਤਰਾ ਦੇ ਮਾਇਨੇ ਕੀ ਨੇ, ਇਹ ਤੁਹਾਨੂੰ ਦੱਸਾਂਗੇ ਕਿ ਆਖਰ ਕਿਉਂ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ। ਦੋ ਵੱਡੇ ਕਾਰਨ ਨੇ। ਸਭ ਤੋਂ ਪਹਿਲਾ ਕਾਰਨ ਤਾਂ ਇਹ ਕਿ ਜਿਹੜੀ ਅਕਾਲੀ ਦਲ ਦੀ ਖਿਸਕੀ ਜ਼ਮੀਨ ਹੈ, 10 ਸਾਲ ਰਾਜ ਕੀਤਾ, ਉਸ ਤੋਂ ਬਾਅਦ ਬਹੁਤ ਬੁਰੀ ਤਰੀਕੇ ਦੇ ਨਾਲ ਅਕਾਲੀ ਦਲ ਸੱਤਾ ਚੋਂ ਬਾਹਰ ਗਿਆ। ਦੋ ਵਾਰ ਗਿਆ, ਇੱਕ ਵਾਰ 2017 ਦੇ ਵਿੱਚ ਕੈਪਟਨ ਸਰਕਾਰ ਆਈ, ਫਿਰ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਤੇ ਵੱਡੇ ਜਿਹੜੇ ਨੇ ਇਲਜ਼ਾਮ ਜਿਹੜੇ ਨੇ ਉਹ ਅਕਾਲੀ ਦਲ ਤੇ ਲੱਗੇ ਸੀਗੇ, ਨਸ਼ਾ, ਦੂਸਰਾ ਬੇਅਦਬੀਆਂ। ਇਹ ਦੋ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕ ਇੰਨੇ ਕੁ ਨਾਰਾਜ਼ ਹੋਏ ਤੇ ਦੁਬਾਰਾ ਅਕਾਲੀ ਦਲ ਨੂੰ ਮੂੰਹ ਨਹੀਂ ਲਾਇਆ। ਜਦ ਕਿ ਅਕਾਲੀ ਦਲ ਵੀ ਕਹਿੰਦਾ ਆਇਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੂੜ ਪ੍ਰਚਾਰ ਜਾਂ ਕਹੀਏ ਕਿ ਇੰਨੇ ਕੁ ਝੂਠ ਬੋਲੇ ਉਹਨਾਂ ਦੇ ਖਿਲਾਫ ਕਿ ਨਸ਼ਾ ਤੇ ਬੇਅਦਬੀ ਨੂੰ ਲੈ ਕੇ, ਜਿਹਦੇ ਕਾਰਨ ਉਹਨਾਂ ਦੀ ਪਾਰਟੀ ਨੂੰ ਬਦਨਾਮ ਕਰਤਾ ਗਿਆ ਤੇ ਲੋਕਾਂ ਦੇ ਵਿੱਚ ਇਹ ਗੱਲ ਚਲੀ ਗਈ ਕਿ ਅਕਾਲੀ ਦਲ ਦੇ ਵਿੱਚ ਵੱਡੇ ਲੀਡਰ ਜਿਹੜੇ ਨੇ ਉਹ ਨਸ਼ਾ ਵੇਚਦੇ ਨੇ ਜਾਂ ਕਹੀਏ ਕਿ ਉਹਨਾਂ ਨੇ ਬੇਅਦਬੀਆਂ ਕਰਵਾਈਆਂ। ਤੇ ਅਕਾਲੀ ਦਲ ਲੋਕਾਂ ਨੂੰ ਸਮਝਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਕਿ ਇਹ ਇੱਕ ਪ੍ਰੋਪੇਗੈਂਡਾ ਜਿਹੜਾ ਉਹਨਾਂ ਦੇ ਖਿਲਾਫ ਅਕਾਲੀ ਦਲ ਦੇ ਚਲਾਇਆ ਜਾ ਰਿਹਾ, ਜਿਹਦੇ ਕਾਰਨ ਉਹਨਾਂ ਨੂੰ ਸੱਤਾ ਚੋਂ ਬਾਹਰ ਹੋਣਾ ਪਿਆ। ਲੇਕਿਨ ਕਿਤੇ ਨਾ ਕਿਤੇ ਦੇਖਿਆ ਜਾਏ ਤਾਂ ਲੋਕਾਂ ਦੇ ਵਿੱਚ ਉਹ ਗੱਲ ਵੀ ਗਈ ਤੇ ਲੋਕ ਨਾਰਾਜ਼ ਹੋ ਗਏ। ਲੇਕਿਨ ਹੁਣ ਅਕਾਲੀ ਦਲ ਦੁਬਾਰਾ ਇੱਕ ਵਾਰ ਜਿਹੜਾ ਹੁਣ ਪੂਰੇ ਜ਼ੋਰ ਲਗਾ ਰਿਹਾ ਹੈ, 2024 ਦੀ ਤਿਆਰੀ ਕਰ ਰਿਹਾ ਤੇ ਸੁਖਬੀਰ ਸਿੰਘ ਬਾਦਲ ਬੜਾ ਵੱਡਾ ਦਾਅਵਾ ਕਰ ਰਹੇ ਨੇ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲੋਕਾਂ ਦਾ ਬਹੁਤ ਹੰਗਾਰਾ ਮਿਲਦਾ ਪਿਆ, ਕਿ ਲੋਕ ਬਹੁਤ ਖੁਸ਼ ਨੇ, ਲੋਕ ਇੰਤਜ਼ਾਰ ਕਰ ਰਹੇ ਸੀਗੇ ਕਿ ਅਕਾਲੀ ਦਲ ਜਿਹੜਾ ਇੱਕ ਵਾਰ ਦੁਬਾਰਾ ਸੱਤਾ 'ਚ ਆਏ, ਕਿਉਂਕਿ ਲੋਕਾਂ ਦੀਆਂ ਅੱਖਾਂ ਖੁੱਲ ਚੁੱਕੀਆਂ ਨੇ। ਲੇਕਿਨ ਇਹ ਗੱਲ ਵੇਖਣ ਵਾਲੀ ਹੈ ਕਿ ਲੋਕਾਂ ਦਾ ਹੰਗਾਰਾ ਜਿਹੜਾ ਅਕਾਲੀ ਦਲ ਵੱਲੋਂ ਦੱਸਿਆ ਜਾ ਰਿਹਾ, ਕਿਉਂਕਿ ਕੈਡਰ ਜਿਹੜਾ ਉਹ ਕਾਫੀ ਪਹੁੰਚਦਾ ਪਿਆ। ਵੱਡੇ ਸਵਾਲ ਇਹ ਨੇ ਕਿ ਆਖਰ ਲੋਕ ਜਿਹੜੇ ਉੱਥੇ ਪਹੁੰਚੇ ਹੋਏ ਨੇ, ਕੀ ਉਹ ਵੋਟ ਬੈਂਕ 'ਚ ਤਬਦੀਲ ਹੋਣਗੇ, ਕਿਉਂਕਿ 2024 ਦਾ ਯੁੱਧ ਚੱਲ ਰਿਹਾ। ਸਭ ਤੋਂ ਵੱਡੀ ਗੱਲ ਜਿਵੇਂ ਕਿ ਕਿਹਾ ਕਿ ਦੋ ਪੁਆਇੰਟ, ਸਭ ਤੋਂ ਪਹਿਲਾਂ ਇਹੀ ਸੀਗਾ ਮੇਜਰ ਪੁਆਇੰਟ ਕਿ ਆਪਣੀ ਜ਼ਮੀਨ, ਕਿ ਲੋਕਾਂ ਦਾ ਦੁਬਾਰਾ ਦਿਲ ਜਿੱਤ ਸਕੇਗਾ ਅਕਾਲੀ ਦਲ, ਸਿੱਧਾ ਸਿੱਧਾ ਕਿ ਸੁਖਬੀਰ ਸਿੰਘ ਬਾਦਲ, ਕਿਉਂਕਿ ਵੱਡੇ ਪ੍ਰਧਾਨ ਬਣੇ ਸੀਗੇ, ਉਦੋਂ ਵੀ ਸਵਾਲ ਚੱਕੇ ਗਏ ਸੀਗੇ, ਪਾਰਟੀ ਦੇ ਨੇਤਾ ਵੀ ਨਾਰਾਜ਼ ਹੋ ਕੇ ਗਏ ਸੀ। ਲੇਕਿਨ ਹੁਣ ਜਿਹੜੇ ਨਾਰਾਜ਼ ਨੇਤਾ ਨੇ ਉਹਨਾਂ ਨੂੰ ਵੀ ਘਰ ਵਾਪਸੀ ਲਈ ਜਿਹੜਾ ਬਾਰ-ਬਾਰ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ, ਨਿਯੋਤਾ ਦੇ ਰਹੇ ਨੇ, ਕਹਿੰਦੇ ਘਰ ਘਰ ਜਾ ਕੇ ਮੈਂ ਮਨਾ ਕੇ ਆਉਂਗਾ। ਦੂਸਰੀ ਵੱਡੀ ਗੱਲ, ਅਕਾਲੀ ਤੇ ਭਾਜਪਾ ਦਾ ਜਿਹੜਾ ਗੱਠਜੋੜ ਹੈ, ਉਹ ਗੱਠਜੋੜ ਨੂੰ ਲੈ ਕੇ ਜਿਹੜੇ ਨੇ ਉਹ ਵੱਡੇ ਵਿਵਾਦ ਜਿਹੜੇ ਨੇ ਉਹ ਛਿੜੇ ਹੋਏ ਦੋਵੇਂ ਪਾਰਟੀਆਂ 'ਚ, ਭਾਜਪਾ ਤੇ ਅਕਾਲੀ ਦਲ, ਕਿਉਂਕਿ ਅਕਾਲੀ ਦਲ ਕਈ ਦਸ਼ਕਾਂ ਤੋਂ ਵੱਡੇ ਭਰਾ ਦੀ ਜਿਹੜੀ ਹੈਗੀ ਹੈ ਉਹ ਭੂਮਿਕਾ ਨਿਭਾਉਂਦਾ ਆ ਰਿਹਾ ਸੀਗਾ ਤੇ ਹੁਣ ਭਾਜਪਾ ਚਾਹੁੰਦੀ ਹੈ ਕਿ ਅਸੀਂ ਵੱਡੀ ਪਾਰਟੀ ਹਾਂ, ਗੱਠਜੋੜ ਟੁੱਟ ਚੁੱਕਾ ਹੈ, ਲੇਕਿਨ ਹੁਣ ਅਸੀਂ ਵੱਡੇ ਭਰਾ ਦੀ ਜਿਹੜੀ ਭੂਮਿਕਾ ਦੇ ਵਿੱਚ ਆਵਾਂਗੇ ਤੇ ਅਕਾਲੀ ਦਲ ਛੋਟੇ ਭਰਾ ਦੀ ਭੂਮਿਕਾ ਨਿਭਾਏਗਾ ਜਾਂ ਬਰਾਬਰ ਬਰਾਬਰ ਹੋਏਗਾ। ਕਿਤੇ ਨਾ ਕਿਤੇ ਇਹਨੂੰ ਲੈ ਕੇ ਅਕਾਲੀ ਤੇ ਭਾਜਪਾ ਦੇ ਵਿੱਚ ਜਿਹੜਾ ਹੈਗਾ ਪੇਚ ਫਸਿਆ ਹੋਇਆ ਕਿ ਆਖਰ ਵੱਡਾ ਕੌਣ, ਛੋਟਾ ਕੌਣ। ਇਸ ਕਰਕੇ ਵੀ ਕਿਹਾ ਜਾ ਰਿਹਾ ਕਿ 2024 ਦੀ ਗੱਠਜੋੜ ਤੋਂ ਪਹਿਲਾਂ ਜਿਹੜਾ ਹੈਗਾ ਅਕਾਲੀ ਦਲ ਪੂਰਾ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਕਰ ਰਿਹਾ ਪੰਜਾਬ ਦੇ ਵਿੱਚ ਕਿ ਅਕਾਲੀ ਦਲ ਦੀ ਜਿਹੜੀ ਖਿਸਕੀ ਜ਼ਮੀਨ ਸੀ ਵਾਪਸ ਆ ਚੁੱਕੀ, ਕਿਉਂਕਿ ਉਹਨਾਂ ਦੇ ਉੱਪਰ ਵੱਡੇ ਦੋਸ਼ ਆਰੋਪ ਲਗਾਏ ਗਏ ਸੀਗੇ, ਝੂਠ ਬੋਲਿਆ ਗਿਆ ਸੀਗਾ ਉਹਨਾਂ ਦੇ ਖਿਲਾਫ। ਇਸ ਕਰਕੇ ਉਹਨਾਂ ਨੂੰ ਸੱਤਾ ਤੋਂ ਬਾਹਰ ਜਾਣਾ ਪਿਆ, ਜਦਕਿ ਉਹਨਾਂ ਨੇ ਤਾਂ ਪੰਜਾਬ ਦੇ ਵਿੱਚ ਡਿਵੈਲਪਮੈਂਟ ਬਹੁਤ ਜ਼ਿਆਦਾ ਕੀਤੀ ਸੀ। ਲੇਕਿਨ ਉਹ ਡਿਵੈਲਪਮੈਂਟ ਨੂੰ ਨਾ ਦੇਖਦਿਆਂ ਹੋਇਆਂ ਲੋਕਾਂ ਨੇ ਸਿਰਫ ਨਸ਼ਾ ਤੇ ਬੇਅਦਬੀ ਵਾਲਾ ਜਿਹੜਾ ਕੂੜ ਪ੍ਰਚਾਰ ਕੀਤਾ ਗਿਆ ਸੀ ਉਹਨੂੰ ਮੁੱਖ ਰੱਖ ਲਿਆ ਤੇ ਜਿਹਦੇ ਕਰਕੇ ਸੱਤਾ ਚੋਂ ਬਾਹਰ ਹੋ ਗਏ। ਲੇਕਿਨ ਚਾਹੇ ਉਹ ਸੜਕਾਂ ਦਾ ਜਾਲ ਹੋਵੇ, ਸੇਵਾ ਕੇਂਦਰ ਹੋਣ, ਹੋਰ ਏਅਰਪੋਰਟ ਹੋ ਜੇ ਜਾਂ ਹੋਰ ਡਿਵੈਲਪਮੈਂਟ ਹੈ, ਅਸੀਂ ਬਹੁਤ ਡਿਵੈਲਪਮੈਂਟ ਜਿਹੜੀ ਹੈ ਉਹ ਕੀਤੀ ਸੀ। ਲੇਕਿਨ ਹੁਣ ਲੋਕਾਂ ਨੂੰ ਦੁਬਾਰਾ ਤੋਂ ਯਾਦ ਕਰਵਾ ਰਹੇ ਹਾਂ ਤੇ ਜਿਸ ਕਰਕੇ ਹੁਣ ਅਕਾਲੀ ਦਲ ਜਿਹੜਾ ਹੈਗਾ ਭਾਜਪਾ ਦੇ ਨਾਲ ਇੱਕ ਇਹ ਲੜਾਈ ਲੜਦਾ ਪਿਆ ਕਿ ਵੱਡੇ ਭਰਾ ਦੀ ਭੂਮਿਕਾ ਤੁਹਾਨੂੰ ਕਰਕੇ ਦਿਖਾਵਾਂਗੇ। ਸਿੱਧਾ ਸਿੱਧਾ ਕਹੀਏ ਕਿ ਅਗਰ ਗੱਠਜੋੜ ਹੁੰਦਾ, ਅਕਾਲੀ ਦਲ ਚਾਹੁੰਦਾ ਹੈ ਕਿ ਅਸੀਂ ਵੱਡੇ ਭਰਾ ਦੀ ਭੂਮਿਕਾ ਨਿਭਾਈਏ ਤੇ ਦੂਸਰੇ ਪਾਸੇ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ, ਨਵੀਂ ਲੀਡਰਸ਼ਿਪ ਜਿਹੜੀ ਪੰਜਾਬ ਕਮਾਨ ਸਾਂਭਦੀ ਪਈ ਹੈ, ਤੇ ਉਹ ਵੀ ਆਪਣਾ ਵੱਡਾ ਰੋਲ ਜਿਹੜਾ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਵੱਡੇ ਭਰਾ ਅਸੀਂ ਹਾਂ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕਿ ਆਪਣਾ ਨੈਰੇਟਿਵ ਜਿਹੜਾ ਹੈਗਾ ਉਹ ਅਕਾਲੀ ਦਲ ਸ਼ੋਅ ਕਰਨਾ ਚਾਹ ਰਿਹਾ ਕਿ ਭਾਜਪਾ ਤੁਹਾਨੂੰ ਪਤਾ ਲੱਗ ਜੇ ਜਦੋਂ ਗੱਠਜੋੜ ਹੋਵੇ, ਜੇ ਹੁੰਦਾ ਗੱਠਜੋੜ, ਜਿਵੇਂ ਕਿ ਸੰਕੇਤ ਵੀ ਬਾਰ-ਬਾਰ ਆਉਂਦੇ ਨੇ, ਜੇ ਗੱਠਜੋੜ ਹੁੰਦਾ ਤਾਂ ਅਕਾਲੀ ਦਲ ਵੱਡੇ ਭਰਾ ਦੀ ਭੂਮਿਕਾ ਨਜ਼ਰ ਆਏ। ਲੇਕਿਨ ਗੱਲ ਇਹ ਜ਼ਰੂਰ ਬਣਦੀ ਹੈ ਕਿ ਆਖਰ ਕੀ ਅਕਾਲੀ ਦਲ ਦੇ ਉੱਪਰ ਵਿਸ਼ਵਾਸ ਜਿਹੜਾ ਉਹ ਪੰਜਾਬ ਦੀ ਜਨਤਾ ਕਰੇਗੀ ਜਾਂ ਨਹੀਂ ਕਰੇਗੀ, ਇਹ ਵੱਡੀ ਗੱਲ ਹੈ। ਤੁਹਾਨੂੰ ਕੀ ਲੱਗਦਾ ਕਿ ਅਕਾਲੀ ਦਲ ਦੀ ਇਹ ਪੰਜਾਬ ਬਚਾਓ ਯਾਤਰਾ ਜਿਹੜੀ ਹੈਗੀ ਹੈ ਕੀ ਉਹਨੂੰ ਮੁੜ ਤੋਂ ਪਹਿਲੇ ਵਾਂਗ ਮਜ਼ਬੂਤ ਕਰ ਸਕੇਗੀ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ।